ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸਾਧ ਸੰਗਤ ਜੀ, ਆਪ ਜੀ ਨੂੰ ਕੁਝ ਕੁ ਗੁਰੂਧਾਮਾਂ ਦੇ ਦਰਸ਼ਨ ਕਰਾਵਾਂਗੇ। ਆਓ ਦਰਸ਼ਨ ਕਰੀਏ ਜੀ। ਇਹ ਗੁਰਦੁਆਰਾ ਖਡੂਰ ਸਾਹਿਬ ਹੈ। ਇੱਥੇ ਗੁਰੂ ਅੰਗਦ ਦੇਵ ਜੀ ਨਾਗਾ ਸਰਾਏ ਤੋਂ ਬਾਅਦ ਆਏ ਤੇ ਕਾਫੀ ਸਮਾਂ ਇੱਥੇ ਹੀ ਬਤੀਤ ਕੀਤਾ। ਇਹ ਅੱਠ ਗੁਰੂ ਸਾਹਿਬਾਨਾਂ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਗੁਰੂ ਅੰਗਦ ਦੇਵ ਜੀ ਇੱਥੇ ਹੀ ਜੋਤੀ ਜੋਤ ਸਮਾਏ ਸਨ। ਜਿਸ ਜਗ੍ਹਾ ਗੁਰੂ ਗ੍ਰੰਥ ਸਾਹਿਬ ਜੀ ਸੁਭਾਈਮਾਨ ਹਨ, ਇਹ ਇਹ ਹੀ ਅੰਗੀਠਾ ਸਾਹਿਬ ਹੈ। ਇੱਥੇ ਗੁਰੂ ਜੀ ਦਾ ਸੰਸਕਾਰ ਕੀਤਾ ਸੀ। ਇਹਨੂੰ ਗੁਰਦੁਆਰਾ ਦਰਬਾਰ ਸਾਹਿਬ ਵੀ ਕਿਹਾ ਜਾਂਦਾ ਹੈ। ਜਿਸ ਕਿਲੇ ਨਾਲ ਗੁਰੂ ਅਮਰਦਾਸ ਜੀ ਦਾ ਠੇਡਾ ਲੱਗਾ ਸੀ, ਉਹ ਹਰਾ ਹੋ ਗਿਆ ਸੀ, ਪਰ ਜਦੋਂ ਸੁੱਕ ਗਿਆ ਸੀ ਤਾਂ ਉਸ ਪਵਿੱਤਰ ਕਿਲੇ ਨੂੰ ਯਾਦਗਾਰ ਵਜੋਂ ਵਜੋਂ ਇਸੀ ਜਗ੍ਹਾ ਸੁਸ਼ੋਭਿਤ ਕੀਤਾ ਗਿਆ ਹੈ। ਇਹ ਗੁਰਦੁਆਰਾ ਗੋਇੰਦਵਾਲ ਸਾਹਿਬ ਹੈ, ਜੋ ਕਿ ਗੁਰੂ ਅਮਰਦਾਸ ਸਾਹਿਬ ਜੀ ਨੇ ਵਸਾਇਆ ਸੀ ਤੇ ਇੱਥੇ ਗੁਰੂ ਜੀ ਨੇ ਇੱਕ ਬਾਉਲੀ ਦਾ ਵੀ ਨਿਰਮਾਣ ਕਰਾਇਆ ਸੀ, ਜਿਸ ਦਾ ਦਰਸ਼ਨ ਆਪ ਕਰ ਰਹੇ ਹੋ। ਇਹਦੀਆਂ ਚੁਰਾਸੀ ਪੌੜੀਆਂ ਹਨ। ਹੁਣ ਆਪ ਜੀ ਗੁਰੂ ਕੇ ਮਹਿਲ ਗੁਰਦੁਆਰਾ ਸਾਹਿਬ ਦੇਖ ਰਹੇ ਹੋ। ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਅਠਵੰਜਾ ਸਾਲ ਨਿਵਾਸ ਕੀਤਾ ਤੇ ਇੱਥੇ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ ਹੋਇਆ ਸੀ। ਗੁਰੂ ਰਾਮਦਾਸ ਜੀ ਨੇ ਆਪਣੀ ਰਿਹਾਇਸ਼ ਵਾਸਤੇ ਇਹ ਘਰ ਬਣਾਇਆ ਸੀ, ਸੋ ਉਹ ਘਰ ਹੁਣ ਗੁਰਦੁਆਰਾ ਗੁਰੂ ਕੇ ਮਹਿਲ ਹੈ। ਗੁਰੂ ਅਰਜਨ ਦੇਵ ਜੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇੱਥੇ ਹੀ ਵਿਆਹ ਹੋਇਆ ਸੀ। ਇੱਥੋਂ ਹੀ ਮਾਤਾ ਗੰਗਾ ਜੀ ਪੁੱਤਰ ਦੀ ਪ੍ਰਾਪਤੀ ਦਾ ਵਰ ਲੈਣ ਵਾਸਤੇ ਬੀੜ ਬਾਬਾ ਬੁੱਢਾ ਜੀ ਝਬਾਲ ਗਏ ਸਨ। ਬੀਬੀ ਬੀਰੋ ਦੇ ਵਿਆਹ ਦੀਆਂ ਤਿਆਰੀਆਂ ਵੀ ਇੱਥੇ ਹੀ ਹੋਈਆਂ ਸਨ, ਪਰ ਮੁਗਲਾਂ ਦਾ ਅਚਾਨਕ ਹਮਲਾ ਕਾਰਨ ਬਾਕੀ ਦੀਆਂ ਰਸਮਾਂ ਲਾਵਾਂ ਆਦਿ ਝਬਾਲ ਤਰਨਤਾਰਨ ਵਿਖੇ ਕੀਤੀਆਂ ਗਈਆਂ। ਗੁਰਦੁਆਰਾ ਤਰਨਤਾਰਨ ਸਾਹਿਬ ਗੁਰੂ ਅਰਜਨ ਦੇਵ ਜੀ ਨੇ ਵਸਾਇਆ ਸੀ। ਇਹਦਾ ਸਰੋਵਰ ਦਾ ਕੰਮ ਗੁਰੂ ਜੀ ਨੇ ਪਿੰਡ ਖਾਰਾ ਤੇ ਪਲਾਸੌਰ ਤੋਂ ਧਰ ਜ਼ਮੀਨ ਮੁੱਲ ਲੈ ਕੇ ਇੱਕ ਲੱਖ ਸਤਵੰਜਾ ਹਜ਼ਾਰ ਦੀ ਖਰੀਦ ਕੇ ਸ਼ੁਰੂ ਕਰਾਇਆ ਸੀ, ਪਰ ਕਈ ਰੁਕਾਵਟਾਂ ਕਾਰਨ ਉਸ ਤੋਂ ਮਹਾਰਾਜ ਰਣਜੀਤ ਸਿੰਘ ਜੀ ਨੇ ਕੁਝ ਕੰਮ ਕਰਵਾਇਆ ਤੇ ਬਾਕੀ ਦੀ ਸਰੋਵਰ ਦੀ ਪਰਿਕਰਮਾ ਪੱਕੀ ਕਰਾਉਣ ਦੀ ਸੇਵਾ ਕੰਵਰ ਨੌ ਨਿਹਾਲ ਸਿੰਘ ਜੀ ਨੇ ਕੀਤੀ।
ਗੁਰੂ ਹਰਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ, ਇਹ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਵਸਾਇਆ। ਸਰੋਵਰ ਦੀ ਤਿਆਰੀ ਗੁਰੂ ਸਾਹਿਬ ਨੇ ਆਪ ਖੁਦ ਕਰਵਾਈ। ਸੋ ਆਪ ਜੀ ਇਹਦੇ ਦਰਸ਼ਨ ਕਰ ਰਹੇ ਹੋ। ਬਾਬਾ ਬਕਾਲਾ ਸਾਹਿਬ ਗੁਰਦੁਆਰਾ, ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੈ। ਮੱਖਣ ਸ਼ਾਹ ਲਵਾਣੇ ਨੇ ਇੱਥੇ ਹੀ ਪੰਜ ਸੌ ਮੋਹਰ ਪੰਜ ਪੰਜ ਚੜ੍ਹਾ ਕੇ ਅਸਲੀ ਗੁਰੂ ਦੀ ਪਹਿਚਾਣ ਕੀਤੀ ਸੀ। ਸੋ ਇਹ ਹੈ ਇਹਨਾਂ ਗੁਰਧਾਮਾਂ ਗੁਰ ਸਾਹਿਬਾਨ ਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।